ਪੰਜਾਬ ਚ ਅੱਜ ਦੀ ਬਹੁਤ ਵੱਡੀ ਖਬਰ ਬਿਆਸ ਵਾਲੇ ਬਾਬੇ ਦੇ ਖਿਲਾਫ ਲੋਕਾਂ ਨੇ ਦਿੱਤੇ ਤਿੱਖੇ ਬਿਆਨ ਮੈਨੂੰ ਜ਼ਾਤੀ ਤੌਰ ਦੇ ਉੱਤੇ ਇਹ ਲੱਗਦਾ ਸੀ ਕਿ ਮਝੂਠੀਆਂ ਹੋਣ ਦੇ ਵੱਲੋਂ 2-4 ਦਿਨ ਘਰ ਦੇ ਵਿੱਚ ਆਰਾਮ ਕੀਤਾ ਜਾਊਗਾ ਵਕ ਵਕ ਧਾਰਮਿਕ ਥਾਵਾਂ ਦੇ ਉੱਤੇ ਨਤਮਸਤਕ ਹੋਣਗੇ ਤੇ ਫਿਰ ਆਪਦੇ ਪੁਰਾਣੇ ਰੌਂ ਦੇ ਵਿੱਚ ਆਉਣਗੇ ਪਰ ਉਹ ਤਾਂ ਪਹਿਲੇ ਕੁਝ ਮਿੰਟਾਂ ਦੇ ਵਿੱਚ ਹੀ ਉਸੇ ਰੌਂ ਦੇ ਵਿੱਚ ਆ ਜਿਹੜੇ ਰੌਂ ਦੇ ਵਿੱਚ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਸੀ ਉਸੇ ਰੌਂ ਦੇ ਵਿੱਚ ਇੱਕਦਮ ਫਿਰ ਨਜ਼ਰ ਆਇਆ ਮੁੱਛਾ ਨੂੰ ਤਾਂ ਵੀ ਉਮੀਦ ਦਿੱਤਾ ਚੀਕਾਂ ਕਢਾ ਦੇਾਂਗੇ ਚੀਕਾਂ ਇਹ ਗੱਲ ਵੀ ਉਵੇਂ ਕਹੀ ਆ ਜਦੋਂ ਸਾਡਾ ਹੱਥ ਪੈ ਗਿਆ ਫਿਰ ਤੁਸੀਂ ਦੇਖੋ ਇਹ ਵੀ ਗੱਲ ਉਵੇਂ ਕਹੀ ਆ ਜੇਲ੍ਹ ਦੇ ਵਿੱਚ ਮੈਨੂੰ ਤਾਂ ਗਾਰਲਿਕ ਬ੍ਰੈਡ ਲਿਆ ਕੇ ਦੇਣ ਵਾਲਿਆਂ ਦੀ ਕਮੀ ਕੋਈ ਨਹੀਂ ਸੀ ਇਹ ਵੀ ਗੱਲ ਕਹੀ ਆ ਜੇਲ੍ਹ ਦੇ ਵਿੱਚ ਮੇਰੇ ਕੋਲੇ ਤਿੰਨ ਸਰਾਣੇ ਸੀ ਇਹ ਵੀ ਗੱਲ ਕਹੀ ਆ ਸੰਤ ਮਹਾਪੁਰਸ਼ਾਂ ਦੇ ਉੱਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ ਜਿਹੜੀ ਕਿ ਇਸ ਵੇਲੇ ਕਹੀ ਜਾ ਰਹੀ ਹੈ ਯਾਨੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਬਾਰੇ ਜੋ ਕੁਝ ਕਿਹਾ ਉਹ ਸ਼ੋਭਦਾ ਨਹੀਂ ਇਹ ਵੀ ਗੱਲ ਕਹੀ ਆ ਅਸੀਂ ਤਾਂ ਬੰਗੜਾਂ ਵਾਲੀ ਤਰੀਖਾ ਕੇ ਗੁਜ਼ਾਰਾ ਕਰ ਲਿਆ ਤੁਹਾਡਾ ਕੀ ਬਣੂਗਾ ਇਹ ਵੀ ਗੱਲ ਕਹੀ ਆ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਕਰਦਾ ਕੀ ਆ ਉਹਦੇ ਕੋਲੇ ਕੋਈ ਸੰਵਿਧਾਨਕ ਉਹਦਾ ਵੀ ਨਹੀਂ ਇਹ ਵੀ ਗੱਲ ਕਹੀ ਆ ਤੇ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚੋਂ ਖਦੇੜ ਦੇਣਾ ਭਜਾ ਦੇਣਾ ਇਹ ਵੀ ਗੱਲ ਕਹੀ ਆ ਤੇ ਸਿੱਧੂ ਮੂਸੇਵਾਲੇ ਵਾਂਗੂੰ ਮੈਨੂੰ ਵੀ ਮਰਵਾਉਣਾ ਚਾਹੁੰਦੇ ਸੀ ਵੀ ਇਹ ਜੇਲ੍ਹ ਦੇ ਵਿੱਚੋਂ ਬਾਹਰ ਆ ਵੀ ਹੀ ਨਾ ਇਹ ਚਾਹੁੰਦੇ ਸੀ ਪਰ ਇੰਨੇ ਹੋਇਆ ਨਹੀਂ ਕਿਉਂਕਿ ਸਾਡੇ ਨਾਲ ਤੁਹਾਡਾ ਪਿਆਰ ਤੇ ਬਾਬੇ ਦਾ ਅਸ਼ੀਰਵਾਦ ਆ ਤੇ ਅਦਾਲਤਾਂ ਨੂੰ ਸੱਚ ਝੂਠ ਦਾ ਪਤਾ ਇਹ ਗੱਲ ਕਹੀ ਆ ਆਮ ਆਦਮੀ ਪਾਰਟੀ ਦੇ ਨੇਤਾ ਇਹ ਗੱਲ ਕਹਿੰਦੇ ਜੀ ਕਿ ਜ਼ਮਾਨਤ ਮਿਲਣਾ ਇੱਕ ਪ੍ਰਕਿਰਿਆ ਦਾ ਹਿੱਸਾ ਤੁਹਾਨੂੰ ਬੇਲ ਮਿਲੀ ਆ ਬਰੀ ਨਹੀਂ ਹੋਏ ਤੁਸੀਂ ਐਵੇਂ ਟਾਰਾ ਮਾਰੀ ਜਾਂਦੇ ਕਿਹੜੀ ਕੋਈ ਕਾਰਗਲ ਦੀ ਜੰਗ ਜਿੱਤ ਕੇ ਆਏ ਆ ਕਿਹੜਾ ਕੋਈ ਤੁਸੀਂ ਬਹੁਤ ਦੇਸ਼ ਦੇ ਲਈ ਕੰਮ ਕੀਤਾ ਕਦੋਂ ਚ ਤੀਰ ਮਾਰਿਆ ਆਮ ਆਦਮੀ ਪਾਰਟੀ ਦੇ ਉੱਤੇ ਟਕੋਰ ਲਾਉਂਦੇ ਆਕਾਲੀ ਆਗੂ ਇਹ ਗੱਲ ਕਹਿੰਦੇ ਵੀ ਜਦੋਂ ਤੁਹਾਡੇ ਨੇਤਾ ਯਾਨੀ ਕਿ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲਦੀ ਆ ਤੁਸੀਂ ਕਹਿੰਦੇ ਹੋਨੇ ਜੀ ਸੱਚ ਦੀ ਜਿੱਤ ਹੋਈ ਆ ਝੂਠ ਬੇਪਰਦ ਹੋ ਗਿਆ ਅਦਾਲਤ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਕ੍ਰਾਂਤੀ ਆ ਚੁੱਕੀ ਹੈ ਤੁਹਾਨੂੰ ਜ਼ਮਾਨਤ ਮਿਲੇ ਤਾਂ ਇਹ ਕ੍ਰਾਂਤੀ ਆ ਚੁੱਕੀ ਹੈ ਸਾਨੂੰ ਜ਼ਮਾਨਤ ਮਿਲੇ ਤਾਂ ਇਹ ਐਵੇਂ ਹੀ ਹੈ ਪਰ ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਆਕਾਲੀ ਦਲ ਦੀ ਰਾਜਨੀਤੀ ਕਿਹੋ ਜਿਹਾ ਮੋੜ ਕੱਟੂਗੀ ਬਿਨਾਂ ਸ਼ੱਕ ਆਕਾਲੀ ਦਲ ਨੂੰ ਇਸ ਗੱਲ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਲਾਭ ਹੋਣ ਦੀ ਆਸ ਆ ਭਾਵੇਂ ਕਿ ਸਮਾਜ ਦੇ ਵਿੱਚ ਪੰਜਾਬੀ ਸਮਾਜ ਦੇ ਵਿੱਚ ਵੱਖ-ਵੱਖ ਸੋਚਾਂ ਵਾਲੇ ਲੋਕ ਰਹਿੰਦੇ ਆ ਕਿਸੇ ਨੂੰ ਇਹ ਲੱਗਦਾ ਜੀ ਕਿ ਮਜੀਠੀਆ ਨੂੰ ਜ਼ਮਾਨਤ ਮਿਲੀ ਹੀ ਕਿਉਂ ਕਿਸੇ ਨੂੰ ਇਹ ਲੱਗਦਾ ਜੀ ਕਿ ਉਹਦੇ ਨਾਲ ਧੱਕਾ ਹੋਇਆ ਸਭ ਦੇ ਵਿਚਾਰ ਆਪੋ ਆਪਣੇ ਆ ਪਰ ਇਹ ਗੱਲ ਚਿੱਟੇ ਰਣ ਨੂੰ ਸਾਫ ਆ ਕਿ ਅਕਾਲੀ ਦਲ ਨੇ ਇਸ ਜ਼ਮਾਨਤ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਪ੍ਰਚਾਰਨਾ ਤੇ ਜਿਹੜਾ ਠੱਪਾ ਲਾਇਆ ਗਿਆ ਕਿ ਮਜੀਠੀਆ ਤਾਂ ਨਸ਼ੇ ਦੇ ਨਾਲ ਜੁੜਿਆ ਹੋਇਆ ਉਹ ਤਾਂ ਤਸਕਰਾਂ ਨੂੰ ਪਨਾਹ ਕਰਦਾ ਸੀ ਪਨਾਹ ਦਿੰਦਾ ਸੀ ਉਹ ਪੁਸ਼ਤ ਪਨਾਹੀ ਕਰਦਾ ਸੀ ਇਸ ਦਾਗ ਨੂੰ ਧੋਣ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਬਿਕਰਮ ਸਿੰਘ ਮਜੀਠੀਆ ਕੱਲੇ ਮਾਜੇ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਉਂਦੇ ਸਮੇਂ 'ਚ ਗੇੜਾ ਵੀ ਦਿਓ ਕਿਉਂਕਿ ਇਸ ਵੇਲੇ ਜਿਹੜੀ ਹਾਈਪ ਇੱਕਦਮ ਮਿਲੀ ਆ ਜੋ ਇਸ ਵੇਲੇ 48 ਦਲ ਨੂੰ ਇੱਕ ਵਾਰੀ ਉਭਾਰ ਮਿਲ ਰਿਹਾ ਇਹਨੂੰ ਉਹ ਵੱਧ ਤੋਂ ਵੱਧ ਵਰਤਣਾ ਵੀ ਚਾਹਣਗੇ ਤੇ ਆਮ ਆਦਮੀ ਪਾਰਟੀ ਕਿੱਥੇ ਜੇ ਖੜੂਗੀ ਇਹ ਆਉਣ ਵਾਲਾ ਵਕਤ ਬਿਆਨ ਕਰੂਗਾ ਕਿਉਂਕਿ ਕੇਜਰੀਵਾਲ ਸਾਹਿਬ ਹੋਰੀ ਇਹ ਗੱਲ ਕਹਿੰਦੇ ਰਹੇ ਆ ਵਾਰ-ਵਾਰ ਕਿ ਹਮਨੇ ਨਸ਼ੇ ਕੇ ਤਸਕਰੋਂ ਕੋ ਬੜੇ ਤਸਕਰੋਂ ਕੋ ਹੱਥ ਡਾਲਾ ਉਹਨਾਂ ਨੇ ਕਈ ਰੈਲੀਗਾਂ ਦੇ ਵਿੱਚ ਇਹ ਗੱਲ ਕਹੀ ਕਿ ਅਸੀਂ ਨੇ بڑے ਮਗਰਮੱਛੋਂ ਕੋ ਅੰਦਰ ਕੀਤਾ ਜੋ ਯਹਾਂ ਕੰਮ ਕਰਤੇ ਸੇ ਔਰ ਲੋਗੋਂ ਕੋ ਜੋ ਯਹਾਂ ਕੰਮ ਕਰਤੇ ਸੇ ਜੋ ਲੋਗੋਂ ਕੋ ਨਸ਼ੇ ਕੇ ਆਦੀ ਕਰਤੇ ਸੇ ਅਸੀਂ ਨੇ ਉਨਕੋ ਅੰਦਰ ਡਾਲ ਦਿਆ ਇਹ ਗੱਲ ਕਹੀ ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦਾ ਇਹ ਬਿਆਨ ਰੁਕ ਜਾਣਾ ਕਿਉਂਕਿ ਜਿਨ੍ਹਾਂ ਨੂੰ ਹੱਥ ਪਾਇਆ ਜਿਹੜੇ ਮਗਰਮੱਛ ਜਿਹੜੇ ਅੰਦਰ ਕੀਤੇ ਉਹ ਤਾਂ ਸਭ ਤੋਂ ਵੱਡੇ ਬੰਦੇ ਬਾਹਰ ਨੇ ਤੇ ਇਸ ਕਰਕੇ ਆਮ ਆਦਮੀ ਪਾਰਟੀ ਦੇ ਕੋਲੇ ਇਹ ਮੈਟਰ ਰੁਕ ਜਾਣਾ ਤੇ ਅਕਾਲੀਆਂ ਦੇ ਕੋਲੇ ਇਹ ਮੈਟਰ ਵੱਡਾ ਹੋ ਗਿਆ ਕਿ ਅਸੀਂ ਬਾਹਰ ਆਏ ਆ ਬਾਹਰ ਤਾਂ ਆਏ ਕਿਉਂਕਿ ਸੁਪਰੀਮ ਕੋਰਟ ਨੇ ਗੱਲ ਕਹੀ ਆ ਹੁਣ ਮੁੱਛਾਂ ਨੂੰ ਤਾ ਦੇ ਕੇ ਜਿਹੜੇ ਰੌਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੇ ਆਪਦੀ ਚੜ੍ਹਦੀ ਕਲਾ ਪ੍ਰਗਟਾਈ ਹੈ ਤੇ ਜਿਵੇਂ ਕਿ ਆ ਜੀ ਕਿ 32 33 ਕੈਮਰੇ ਤਾਂ ਮੈਨੂੰ ਜੇਲ੍ਹ ਦੇ ਵਿੱਚ ਹੀ ਵੇਨੇ ਹੁੰਦੇ ਸੀ ਤੇ ਮੈਨੂੰ ਬਹੁਤ ਖੱਜਲ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਨਾਲ ਜੇ ਆਪਾਂ ਸੋਸ਼ਲ ਮੀਡੀਆ ਦੇ ਕਮੈਂਟ ਦੇਖੀਏ ਤਾਂ ਵੱਡੀ ਗਿਣਤੀ ਵਿੱਚ ਮਜੀਠੀਆ ਦੇ ਪੱਖ ਦੇ ਵਿੱਚ ਵੀ ਆ ਕੁਝ ਕ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਵੀ ਹੈ ਵੀ ਭਾਈ ਉਹ ਨਸ਼ਾ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ ਪਰ 100 ਅਥਰਸਾ ਸਿਰੇ ਤੇ ਗੰਡ ਅਕਾਲੀ ਦਲ ਨੂੰ ਇਸ ਜ਼ਮਾਨਤ ਦਾ ਲਾਭ ਹੋਣਾ ਹੀ ਹੋਣਾ ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਕਿ ਹਲੇ ਅੰਦਰ ਕੇ ਸ਼ੁਰੂ ਹੋਣਾ ਹਲੇ ਤਾਂ ਜੀ ਇਹਦੇ ਖਿਲਾਫ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਗਈ ਆ ਉਹਦੇ ਵਿੱਚ ਸਮੂਤ ਬਹੁਤ ਸਾਰੇ ਸਾਡੇ ਕੋਲ ਆ ਅਸੀਂ ਹੋਰ ਪੇਸ਼ ਕਰਨੇ ਆ ਉਹ ਜਦੋਂ ਵੀ ਪੇਸ਼ ਕੀਤੇ ਜਾਣਗੇ ਜਾਂ ਨਹੀਂ ਪੇਸ਼ ਕੀਤੇ ਜਾਣਗੇ ਸਮਾਂ ਦੱਸੂਗਾ ਫਿਰ ਹਾਲ ਮਜੀਠੀਆ ਦੇ ਬਾਹਰ ਆਉਣ ਤੋਂ ਬਾਅਦ ਆਕਾਲੀ ਦਲ ਨੂੰ ਇੱਕ ਜੋਸ਼ ਮਿਲਿਆ ਤੇ ਆਕਾਲੀ ਦਲ ਦੇ ਇਸ ਜੋਸ਼ ਦੇ ਵੱਲ ਭਾਜਪੀ ਵੀ ਨਹੀਂ ਜਲਾ ਕੇ ਦਿਖ ਰਹੀ ਤੇ ਬਾਕੀ ਸਿਆਸੀ ਪਾਰਟੀਆਂ ਵੀ ਕਿ ਭਾਈ ਆਕਾਲੀ ਦਲ ਸੱਚੀ ਮੁੱਚੀ ਲੰਮੇ ਸਮੇਂ ਵਾਸਤੇ ਕਿੱਥੇ ਜੇ ਖੜਦਾ ਮਜੀਠੀਆ ਦੇ ਬਾਹਰ ਆਉਣ ਤੋਂ ਬਾਅਦ ਜਿਹੜਾ ਹਲ ਲਲ੍ਹਾ ਹੋਈ ਆ ਇਹ ਦੁੱਧ ਦੇ ਉਬਾਲ ਵਰਗੀ ਆ ਜਾਂ ਇਹ ਚਿਰ ਸਥਾਈ ਆ ਇਹ ਵੋਟਾਂ ਤੱਕ ਵੀ ਜਾਊਗੀ ਜਾਂ 5-7 ਦਿਨਾਂ ਦੀ ਹਫਤੇ 10 ਦਿਨਾਂ ਦੀ ਗੱਲ ਹੈਗੀ ਆ ਸਮਾਂ ਦੱਸੂਗਾ ਬਣਦਾ ਕੀ ਆ ਪਰ ਇਹ ਜ਼ਮਾਨਤ ਐਨ ਉਸ ਮੌਕੇ ਤੇ ਹੋਈ ਆ ਜਿਹੜੇ ਵੇਲੇ ਅਕਾਲੀ ਦਲ ਨੂੰ ਮਜੀਠੀਆ ਦੀ ਲੋੜ ਪ੍ਰਤੀਤ ਹੋ ਰਹੀ ਸੀ ਜਿਹੜੇ ਵੇਲੇ ਅਕਾਲੀ ਦਲ ਮਹਿਸੂਸ ਕਰਦਾ ਸੀ ਇੱਕ ਹਿੱਸਾ ਸਾਰੇ ਤਾਂ ਨਹੀਂ ਇੱਕ ਹਿੱਸਾ ਮਹਿਸੂਸ ਕਰਦਾ ਸੀ ਕਿ ਮਜੀਠੀਆ ਬਾਹਰ ਆਵੇ ਤਾਂ ਮਾਝੇ ਵਾਲੀ ਸਭਿਆਵਰੀ ਉਹ ਸੰਭਾਲ ਲਵੇ ਤੇ ਮਜੀਠੀਆ ਨੇ ਬਾਹਰ ਆਉਣ ਤੋਂ ਬਾਅਦ ਕੀ ਕੀ ਆਪਦਾ ਜਲਵਾ ਪੇਸ਼ ਕਰਨਾ ਤੇ ਸਰਕਾਰ ਦੇ ਖਿਲਾਫ ਕਿਹੜੇ ਕਿਹੜੇ ਮੋਰਚੇ ਕਿਵੇਂ ਕਿਵੇਂ ਖੋਲਣੇ ਆ ਇਹ ਸਮੇਂ ਨੇ ਤੈਅ ਕਰ ਲੈਣਾ ਪਰ ਅਕਾਲੀ ਦਲ ਦੇ ਵਾਸਤੇ ਇਹ ਇੱਕ ਸ਼ੁਭ ਸ਼ਗਨ ਵਾਲੀ ਗੱਲ ਕਹਿ ਸਕਦੇ ਆ ਹਾਲਾਂਕਿ ਬਹੁਤ ਸਾਰੇ ਬਵਾਦਾਂ ਦੇ ਵਿੱਚੋਂ ਅਕਾਲੀ ਦਲ ਨਿਕਲ ਰਿਹਾ ਹੁਣ ਵਾਲੇ ਬਵਾਦਾਂ ਦੀ ਥਾਂ ਦੇ ਉੱਤੇ ਪਹਿਲੇ ਬਵਾਦਾਂ ਦੇ ਵਿੱਚ ਇਸ ਤੋਂ ਵੀ ਵੱਧ ਰਿਆ ਵੀ ਨਹੀਂ ਆ ਉਹਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਵਿਕਰਮ ਸਿੰਘ ਮਜੀਠੀਆ ਇਹ ਕੋਲੀ ਦੇ ਉੱਤੇ ਕਿਵੇਂ ਤੁਰਦੇ ਆ ਵੀ ਨਹੀਂ ਆ ਕਿ ਆਉਂਦੇ ਸਮੇਂ ਦੇ ਵਿੱਚ ਉਹ ਇਕੱਠੇ ਹੋ ਕੇ ਹਮਲਾ ਮਾਰ ਕੇ ਅਕਾਲੀ ਦਲ ਨੂੰ ਕਿਵੇਂ ਮੂਰੇ ਕਰਦੇ ਆ ਵੀ ਨਹੀਂ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਕਿਨੂੰ ਕਿਨੂੰ ਕਿਹੜੀ ਕਿਹੜੀ ਚੁਣੌਤੀ ਪੇਸ਼ ਕਰਦਾ ਤੇ ਕੀ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਹੁੰਦਾ ਜਾਂ ਫਿਰ ਨਹੀਂ ਪਰ ਇਹ ਗੱਲ ਬਿਲਕੁਲ ਸੱਚੀ ਆ ਚਿੱਟੇ ਦਿਨ ਮੂੰਹ ਸਾਫ ਆ ਕਿ ਵਿਕਰਮ ਜੀਠੀਆ ਦੇ ਆਉਣ ਤੋਂ ਬਾਅਦ ਆਕਾਲੀ ਦਲ ਦਾ ਕਿਡਰ ਆਕਾਲੀ ਦਲ ਦੇ ਸਮਰਥਕ ਆਕਾਲੀ ਦਲ ਦੇ ਸ਼ੁਭ ਚਿੰਤਕ ਆਕਾਲੀ ਦਲ ਦੇ ਵੋਟਰ ਪਰਸੰਨ ਚਿਤਾ ਉਹ ਇਹ ਗੱਲ ਕਹਿੰਦੇ ਆ ਕਿ ਹੁਣ ਸਾਡੀ ਗੱਲ ਬਣ ਗਈ ਹੈ ਬਣ ਗਈ ਜਾਂ ਨਹੀਂ ਬਣ ਗਈ ਇਹ ਸਮਝਣੇ ਦਸਣਾ ਹੁਣ ਗੱਲ ਕਰਦੇ ਜੀ ਕਿ ਬੀਬੀ ਨਵਜੋਤ कौर ਸਿੱਧੂ ਦੀ ਬੀਬੀ ਨਵਜੋਤ कौर ਸਿੱਧੂ ਨੇ ਪਿਛਲੇ ਦਿਨੀ ਅਨਿਰuddh ਆਚਾਰੀਆ ਦੇ ਕੋਲੇ ਜਾ ਕੇ ਤੇ ਕੁਝ ਕੁ ਗੱਲਾਂ ਕਹੀਆਂ ਸੀ ਉਹਦੀ ਅਸੀਂ ਵੀਡੀਓ ਵੀ ਤਿਆਰ ਕੀਤੀ ਸੀ अनिरुद्ध आचार्य ने गल कही थी कि ये माई जी हमारे पास आए हैं नवजोत कौर सिद्धू हैं ये पंजाब में मंत्री भी रहे हैं इनको कैंसर हो गया था डॉक्टर ने बोला था कि चार हफ्ते आपके पास जिंदगी है मगर ये चार वर्ष से जीते हैं और इन्होंने गौमूत्र पिया और आयुर्वेद के जरिए इन्होंने तंदुरुस्ती हासिल की तो फिर नवजोत कौर सिद्धू भी यह गल कहने भी हाँ बिल्कुल डाइट प्लान चेंज किया ਆਯੁਰਵੇਦ ਦੇ ਤਰੀਕੇ ਨਾਲ ਜ਼ਿੰਦਗੀ ਜਾਈਂ ਗਊ ਮੂਤਰ ਦਾ ਸੇਵਨ ਕੀਤਾ ਤੇ ਮੈਂ ਤੰਦਰੁਸਤ ਆ। ਅਸੀਂ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਅਸੀਂ ਗਊ ਮੂਤਰ ਪੀਣ ਵਾਲਿਆਂ ਦੇ ਖਿਲਾਫ ਵੀ ਨਹੀਂ। ਤੇ ਜੇ ਕੋਈ ਨਹੀਂ ਪੀਂਦਾ ਅਸੀਂ ਕਹਿੰਦੇ ਨਹੀਂ ਪੀਣਾ ਚਾਹੀਦਾ ਜੇ ਕੋਈ ਪੀਂਦਾ ਤਾਂ ਸਹੀ ਨਹੀਂ ਗੱਲ ਕਹਿੰਦੇ ਤੂੰ ਕਿਉਂ ਪੀਣਾ। ਮਰਜ਼ੀ ਸਭ ਦੀ ਆਪੋ ਆਪਣੀ ਪਰ ਜੇਕਰ ਕੋਈ ਪੀਂਦਾ ਵੀ ਆ ਤੇ ਫਿਰ ਮੇਰਾ ਵੀ ਖਿਆਲ ਕਿ ਉਹਨੂੰ ਸੋਸ਼ਲ ਮੀਡੀਆ ਤੇ ਡੌਂਡੀ ਇਸ ਗੱਲ ਦੀ ਪੱਟਣੀ ਚਾਹੀਦੀ ਆ। ਪਰ ਹੁਣ ਨਮਜੋਤ ਕੌਰ ਸਿੱਧੂ ਨੂੰ ਜਦੋਂ ਸਵਾਲ ਉੱਠੇ ਕਿ ਤੁਸੀਂ ਕਹਿੰਦੇ ਜੀ ਕਿ ਮੈਂ ਗਊ ਮੂਤਰ ਨਾਲ ਤੰਦਰੁਸਤ ਹੋਈਆਂ ਤੇ ਹੈਗੇ ਤੁਸੀਂ ਡਾਕਟਰ ਆ। ਡਾਕਟਰੀ ਕਿੱਥੇ ਐਲੋਪੈਥੀ ਤੇ ਖੜੀ ਆ ਤੇ ਤੁਸੀਂ ਗੱਲ ਕਰਦੇ ਜੀ ਗਊ ਮੂਤਰ ਨਾਲ ਠੀਕ ਹੋਣ ਦੀ ਤਾਂ ਫਿਰ ਉਹਨਾਂ ਨੇ ਸਪਸ਼ਟੀ ਕਰਨ ਦਿੱਤਾ ਉਹਨਾਂ ਨੇ ਦੋ ਟੁੱਕੇ ਗੱਲ ਕਹੀ ਹੈ ਕਿ ਪੂਰੀ ਵੀਡੀਓ ਦੇਖੇ ਤੋਂ ਬਿਨਾ ਕੁਝ ਕੁ ਸਕਿੰਟਾਂ ਦੇ ਨਾਲ ਹੀ ਲੋਕਾਂ ਨੇ ਨਤੀਜਾ ਕੱਢ ਲਿਆ ਉਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਇਹ ਜਾਣਦੀ ਹਾਂ ਤੇ ਇਹ ਗੱਲ ਕਹਿਣੀ ਹਾਂ ਕਿ ਕੈਂਸਰ ਦਾ ਹੱਲ ਪੱਕਾ ਐਲੋਪੈਥੀ ਦੇ ਵਿੱਚ ਹੀ ਆ ਐਲੋਪੈਥੀ ਦੇ ਰੰਗ ਹੀ ਤੰਦਰੁਸਤੀ ਵੱਲ ਵਧਿਆ ਜਾ ਸਕਦਾ ਪਰ ਇਹਦੇ ਨਾਲ ਨਾਲ ਆਯੁਰਵੈਦਿਕ ਪ੍ਰਣਾਲੀ ਅਪਣਾ ਕੇ ਇਦੇ ਨਾਲ ਨਾਲ ਡਾਈਟ ਨੂੰ ਫੋਲੋ ਕਰਕੇ ਜਾਂ ਜਿਹੜੇ ਹੋਰ ਓੜਪੋੜ ਸਾਨੂੰ ਕਰਨੇ ਚਾਹੀਦੇ ਆ ਉਹ ਕਰਕੇ ਤੁਸੀਂ ਚਿਰ ਸਥਾਈ ਰਹਿ ਸਕਦੇ ਤੰਦਰੁਸਤ ਰਹਿ ਸਕਦੇ ਆ ਪਰ ਹਾਂ ਐਲੋਪੈਥਿਕ ਦੇ ਵਿੱਚ ਹੀ ਸਾਰਾ ਇਲਾਜ ਸੰਭਵ ਹੈ ਤੇ 60% ਇਲਾਜ ਸੰਭਵ ਆ ਤੁਸੀਂ ਉਹਨੂੰ ਨਾ ਪਰੇ ਕਰੋ ਮੈਂ ਉਹਨਾਂ ਨੇ ਕਿਹਾ ਜੀ ਕੀ ਗੱਲ ਕਹੀ ਸੀ ਪਰ ਕਿਉਂਕਿ ਉਹ ਟੋਟਾ ਕਿ ਨਹੀਂ ਜੀ ਵਾਇਰਲ ਨਹੀਂ ਹੋਇਆ ਹਾਂ ਦੋ ਮੂਤਰ ਪੀਣੀ ਆ ਜਾਂ ਕੋਈ ਹੋਰ ਵੀ ਓੜਪੋੜ ਕਰਦੇ ਆ ਉਹ ਸਾਡੇ ਲਈ ਇੱਕ ਸਹਾਇਕ ਉਪਰਾਲਾ ਹੁੰਦਾ ਪਰ ਮੁੱਖ ਉਪਰਾਲਾ ਮੁੱਖ ਇਲਾਜ ਇਹੀ ਆ ਕਿ ਭਾਈ ਅਸੀਂ ਐਲੋਪੈਥੀ ਦੇ ਵਿੱਚ ਯਕੀਨ ਰੱਖੀਏ ਉਹਦੇ ਨਾਲ ਹੀ ਮੇਰਾ ਇਲਾਜ ਸੰਭਵ ਹੋਇਆ ਤੇ ਸਭ ਦਾ ਇਲਾਜ ਸੰਭਵ ਹੁੰਦਾ ਮਤਲਬ ਉਹਨਾਂ ਨੇ ਗੱਲ ਕਲੀਅਰ ਕੀਤੀ ਆ ਮੈਂ ਫੇਰ ਇਹ ਗੱਲ ਕਹਿਣਾ ਕੋਈ ਗਊ ਮੂਤਰ ਪੀਂਦਾ ਉਹਦੇ ਉੱਤੇ ਟਕੂਰਾਂ ਲਾਉਣ ਦੀ ਲੋੜ ਨਹੀਂ ਨਹੀਂ ਪੀਂਦਾ ਉਹਨੂੰ ਪੀਣ ਵਾਸਤੇ ਕਹੀਏ ਇਸ ਗੱਲ ਦੀ ਵੀ ਲੋੜ ਨਹੀਂ ਇਹ ਗੱਲ ਸੱਚ ਆ ਕਿ ਗਊ ਮੂਤਰ ਤਾਂ ਨੈਟ ਤੇ ਵੀ ਵਿਖਦਾ ਤੇ ਦੁਕਾਨਾਂ ਤੇ ਵੀ ਵਿਖਦਾ ਇਹ ਵੀ ਗੱਲ ਸੱਚ ਆ ਕਿ ਫਿਰ ਦੁੱਧ ਵੀ ਵਿਕਦਾ ਤੁਸੀਂ ਜਿਹੜੀ ਚੀਜ਼ ਪੀਣੀ ਆ ਉਹ ਤੁਹਾਡੀ ਇੱਛਾ ਹੈਗੀ ਆ ਪਰ ਕਿਉਂਕਿ ਅੱਜਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦਾ ਪ੍ਰਚਾਰ ਬਹੁਤ ਚੱਲਦਾ ਜੀ ਕਿ ਮੈਂ ਹੀ ਸਹੀ ਅਰਥਾਂ ਦੇ ਵਿੱਚ ਇਸ ਲੇਖੇ ਲੱਗਾ ਹੋਇਆ ਜੀ ਤੇ ਮੈਂ ਆ ਪੀਣਾ ਹਾਂ ਤੇ ਮੈਂ ਆ ਖਾਣਾ ਹਾਂ ਸਭ ਦੀ ਆਪੋ ਆਪਣੀ ਮਰਜ਼ੀ ਕਿਨੇ ਕੀ ਖਾਣਾ ਤੇ ਕਿਨੇ ਕੀ ਪੀਣਾ ਪਰ ਮੇਰੇ ਖਿਆਲ ਦੇ ਮੁਤਾਬਕ ਇਹਨਾਂ ਗੱਲਾਂ ਦੀ ਡੌਂਡੀ ਪਟੜੀ ਨਹੀਂ ਚਾਹੀਦੀ ਡਾਕਟਰੀ ਇਲਾਜ ਪ੍ਰਣਾਲੀ ਦੇ ਵਿੱਚ ਵੱਧ ਯਕੀਨ ਕਰਨਾ ਚਾਹੀਦਾ ਤੇ ਬਾਕੀ ਲੋਕ ਇਹ ਵੀ ਗੱਲ ਕਹਿ ਦਿੰਦੇ ਕਿ ਭਾਈ ਜੇ ਆਰਾਮ ਆਉਣਾ ਸਵਾਦੀ ਚੁੰਡੀ ਨਾਲ ਵੀ ਆ ਜਾਂਦਾ ਤੇ ਸਭ ਦੇ ਆਪੋ ਆਪਣੇ ਵਿਚਾਰ ਆ ਤੇ ਸਭ ਦੀ ਆਪੋ ਆਪਣੀ ਸ਼ਰਨਾ ਹੈਗੀ ਆ ਜਾਣੇ ਜਾਂਦੇ ਇੱਕ ਹੋਰ ਜਾਣਕਾਰੀ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਆਏ ਜਲੰਧਰ ਦੇ ਵਿੱਚ ਆਦਮਪੁਰ ਵਾਲੇ 에어ਪੋਰਟ ਦਾ ਨਾਮ ਬਦਲਿਆ ਜਾ ਰੱਖਿਆ ਉਹਦਾ ਨਾਮ ਰੱਖਿਆ ਜੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ 에어ਪੋਰਟ ਉਸ ਤੋਂ ਬਾਅਦ ਉਹ ਆਏ ਡੇਰਾ ਬੱਲਾਂ ਦੇ ਵਿੱਚ ਸੰਤ ਨਰਿੰਦਰਨ ਸਿੰਘ ਜੀ ਦੇ ਪੈਰੀਂ ਹੱਥ ਲਾਏ ਉਸ ਦਿਨ ਇੱਕ ਔਰਤ ਨੇ ਜਿਹੜੀ ਕਿ ਜੰਡੂ ਸਿੰਘਾ ਵੱਲ ਦੀ ਆ ਉਨੇ ਪ੍ਰਧਾਨ ਮੰਤਰੀ ਦੇ ਬਾਰੇ ਤੇ ਸੰਤ ਨਰਿੰਜਨ ਦਾਸ ਹੋਰਾਂ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕੀਤੀ। ਮੇਰੇ ਕੋਲੇ ਉਦੋਂ 30 40 ਸਕਿੰਟ ਦੀ ਇੱਕ ਵੀਡੀਓ ਆਈ ਸੀ ਘੁੰਦੀ ਘੁੰਦੀ ਜਿਹਦੇ ਵਿੱਚ ਬੀਪ ਲੱਗੀ ਸੀ। ਉਹਨੇ ਇੱਕ ਇਹ ਗੱਲ ਕਹੀ ਗਈ ਸੀ ਕਿ ਅਪਸ਼ਬਦਾਂ ਦੀ ਵਰਤੋਂ ਕੀਤੀ ਗਈ ਪਰ ਉਹ ਕਿਹੜੇ ਅਪਸ਼ਬਦਾਂ ਇਹ ਨਹੀਂ ਸੀ ਮੈਨੂੰ ਪਤਾ। ਤੇ ਮੇਰੀ ਕੋਈ ਇੱਛਾ ਵੀ ਨਹੀਂ ਹੁੰਦੀ ਵੀ ਜੇ ਕੋਈ ਕਿਸੇ ਨੂੰ ਗਾਲਾਂ ਕੱਢਦਾ ਉਹ ਤਾਂ ਮੂਰਖਾ ਜੀ ਤੇ ਮੈਂ ਇਹਨਾਂ ਗੱਲਾਂ ਨੂੰ ਕਿਉਂ ਸੁਣਾ ਵੀ ਉਹ ਕਿਉਂ ਕਿਸੇ ਨੂੰ ਗਾਲਾਂ ਕੱਢੇ ਪਹਿਲਾਂ ਤਾਂ ਸਵਾਲ ਮੇਰਾ ਇਹ ਆ ਵੀ ਕੋਈ ਕਿਸੇ ਨੂੰ ਕਿਉਂ ਗਾਲਾਂ ਕੱਢੇ? ਜੇ ਕੋਈ ਕੱਢਦਾ ਵੀ ਹੈ ਤੇ ਫਿਰ ਉਹਦੇ ਉੱਤੇ ਆਪਦਾ ਵਕਤ ਕਿਉਂ ਜ਼ਾਇਆ ਕਰਨਾ ਪਰ ਲੰਘੇ ਕੱਲ ਮੈਨੂੰ ਮੇਰੇ ਇੱਕ ਸਾਥੀ ਜਸੀ ਤਲਨ ਹਰਣਾ ਫੋਨ ਆਇਆ ਜਿਹੜੇ ਕਿ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਆ ਉਹਨਾਂ ਨੇ ਮੈਨੂੰ ਉਹ ਵੀਡੀਓ ਸੁਣਾਈ ਵੀ ਉਸ ਔਰਤ ਨੇ ਜਿਹਦਾ ਨਾਂ ਹੈਗਾ ਜੀ ਮੇਰੇ ਖਿਆਲ ਵਿੱਚ ਹਰਦੀਪ ਕੌਰ ਸ਼ਾਇਦ ਇਹੀ ਨਾ ਉਹ ਹਰਦੀਪ ਕੌਰ ਕੀ ਕੀ ਕਹਿੰਦੀ ਆ ਉਹ ਤਾਂ ਬਹੁਤ ਹੀ ਗੰਦ ਬੋਲ ਰਹੀ ਆ ਉਹ ਤਾਂ ਬੜੀਆਂ ਗਾਲਾਂ ਕੱਢ ਰਹੀ ਆ ਹਾਲਾਂਕਿ ਮੈਂ ਗਾਲਾਂ ਦਾ ਜ਼ਿਕਰ ਨਹੀਂ ਕਰ ਸਕਦਾ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਕੱਟ ਰਹੀ ਆ ਤੇ ਸੰਤ ਰਣਜੀਤ ਦਾਸ ਜੀ ਦੇ ਬਾਰੇ ਵੀ ਗਲਤ ਬੋਲ ਰਹੀ ਆ ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਮੈਂ ਉਸ ਦਿਨ ਵੀ ਗੱਲ ਕਹੀ ਸੀ ਤੁਹਾਡੀ ਇਤਰਾਜ਼ ਹੋ ਸਕਦੇ ਕਿਸੇ ਵੀ ਗੱਲ ਦੇ ਉੱਤੇ ਪਰ ਤੁਸੀਂ ਕਿਸੇ ਨੂੰ ਗਾਲਾਂ ਕੱਢੋ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚਾਹੇ ਤੁਸੀਂ ਕਿਉਂ ਗਾਲਾਂ ਕੱਢੋ ਉਹ ਕਿਤੇ ਜਾ ਰਹੇ ਤੁਸੀਂ ਉਹਨਾਂ ਨੂੰ ਕਿਉਂ ਗਾਲਾਂ ਕੱਢੋ ਤੁਸੀਂ ਮਰਿਆਦਾ ਦੇ ਵਿੱਚ ਰਹਿ ਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਆ ਪਰ ਉਸ ਔਰਤ ਦਾ ਇਤਰਾਜ਼ ਸੀ ਕਿ ਮੇਰੀ ਧੀ ਰਾਣੀ ਬਿਮਾਰ ਪਈ ਆ ਉਲਟੀਆਂ ਲੱਗੀਆਂ ਮੈਡੀਕਲ ਸ਼ਾਪਸ ਬੰਦ ਆ ਮੇਰੀ ਸਕੂਟਰੀ ਚ ਤੇਲ ਹੈ ਨਹੀਂ ਸਭ ਕੁਝ ਮੰਦਾ ਕਿਉਂਕਿ ਪ੍ਰਧਾਨ ਮੰਤਰੀ ਦੇ ਆਉਣ ਦੇ ਕਰਕੇ ਪੁਲਿਸ ਚੱਪੇ-ਚੱਪੇ ਤੇ ਖੜੀ ਹੈ ਟ੍ਰੈਫਿਕ ਜਮ ਹੋਇਆ ਪਿਆ ਦੁਕਾਨਾਂ ਬੰਦ ਕੀਤੀਆਂ ਪਈਆਂ ਉਹਨੇ ਗਾਲਾਂ ਕੱਢੀਆਂ ਇਸ ਗੱਲ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਉਹਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਤੇ ਹੋਰ ਵੱਖ-ਵੱਖ ਧਰਮਾਂ ਤੇ ਪਰਚਾ ਦਰਜ ਹੋਇਆ ਹੁਣ ਪਤਾ ਲੱਗਾ ਜੀ ਉਹ ਕਪੂਰਥਲੇ ਵਾਲੀ ਜੇਲ੍ਹ ਦੇ ਵਿੱਚ ਆ ਮੇਰੀ ਪੰਜਾਬੀਆਂ ਨੂੰ ਇੱਕ ਬੇਨਤੀ ਆ ਤੁਹਾਡੇ ਇਤਰਾਜ਼ ਵੱਖ-ਵੱਖ ਥਾਵਾਂ ਦੇ ਉੱਤੇ ਵਾਜਬ ਹੋ ਸਕਦੇ ਆ ਪਰ ਤੁਹਾਨੂੰ ਬੋਲਣ ਦਾ ਚੱਜ ਹੋਣਾ ਚਾਹੀਦਾ ਜੋ ਮੂੰਹ ਦੇ ਵਿੱਚ ਆ ਗਿਆ ਇਹ ਸ਼ਖਸੀ ਆਜ਼ਾਦੀ ਨਹੀਂ ਬੋਲਣ ਤੇ ਬਕਵਾਸ ਦੇ ਵਿੱਚ ਅੰਤਰ ਹੁੰਦਾ ਜੇ ਮੈਂ ਕਿਸੇ ਧਾਰਮਿਕ ਸ਼ਖਸੀਅਤ ਬਾਰੇ ਜਾਂ ਕਿਸੇ ਨੇਤਾ ਦੇ ਬਾਰੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਜਾਂ ਕਿਸੇ ਗਾਇਕ ਖਿਡਾਰੀ ਦੇ ਬਾਰੇ ਆਪ ਸ਼ਬਦਾਂ ਦੀ ਵਰਤੋਂ ਕਰੂੰਗਾ ਮੇਰੇ ਲਈ ਵੀ ਗਲਤ ਗੱਲ ਆ ਤੁਹਾਡੇ ਲਈ ਵੀ ਗਲਤ ਗੱਲ ਆ ਤੁਸੀਂ ਕਹਿੰਦੇ ਜੀ ਕਿ ਮੇਰੀ ਧੀ ਬਿਮਾਰ ਆ ਤੇ ਗਾਲਾਂ ਕੱਢੀਆਂ ਤੇ ਹੁਣ ਜੇਲ੍ਹ ਦੇ ਵਿੱਚ ਤੇ ਹੁਣ ਧੀ ਦਾ ਇਲਾਜ ਕੌਣ ਕਰਾ ਰਿਆ ਹੁਣ ਮੈਨੂੰ ਪਤਾ ਲੱਗਾ ਜੀ ਉਹ ਪ੍ਰਾਈਵੇਟ ਹਸਪਤਾਲ ਚ ਦਾਖਲ ਆ ਉਹ ਬੱਚੀ ਦੀ ਚੜ੍ਹਦੀ ਕਲਾ ਹੋਵੇ ਉਹ ਜ਼ਿੰਦਾਬਾਦ ਰਹੇ ਉਹ ਤੰਤਰ ਉਸ ਰਹੇ ਦੀ ਕਾਮਨਾ ਕਰਦੇ ਆ